ਆ ਮੁੰਡੇ ਦਾ ਨਾ ਥੋੜਾ ਹੌਸਲਾ ਵਧਿਆ ਵਾ। ਪਹਿਲਾਂ ਥੋੜੇ ਦਿਨ ਪਹਿਲਾਂ ਗਲੀ 'ਚ ਝਗੜਾ ਹੋਇਆ ਸੀਗਾ, ਉਦੋਂ ਆ ਕੇ ਨਜਾਇਜ਼ ਹੀ ਬਦਮਾਸ਼ੀ ਕਰਕੇ ਮਤਲਬ ਚਲ ਗਏ। ਉਦੋਂ ਵੀ ਚਲੋ ਪਿਆਰ ਨਾਲ ਸਮਝਾਤਾ ਸੀਗਾ, ਚਲੋ ਗਰੀਬ ਬੰਦੇ ਸੀਗੇ। ਉਹ ਬਸ ਸਮਝਾਉਂਦੇ ਸਮਝਾਉਂਦੇ ਹੀ ਉਹ ਆਪਸ 'ਚ ਲੜ ਪਏ ਤੇ ਇੱਟਾਂ ਰੋੜਾਂ ਚ ਮਤਲਬ ਚਲਾਉਣ ਲੱਗ ਪਏ। ਭਾਜੀ ਸਾਰਿਆਂ ਦੇ ਚੱਲਣ ਲੱਗ ਪਏ ਆ, ਭਰੇ ਬਾਜ਼ਾਰ 'ਚ ਚਲਾਉਣ ਲੱਗ ਪਏ ਨੇ।
ਸਭ ਭਰੇ ਬਾਜ਼ਾਰ 'ਚ ਚਲਾ ਕੇ।
ਆ ਸਾਰਾ ਬਾਜ਼ਾਰ ਖੁੱਲਾ ਆ, ਸਾਹਮਣੇ ਉਹ ਵੇਖੋ, ਉਹ ਰੋੜਾ ਪਿਆ ਜੇ ਅੰਦਰ।
ਉਹ ਵੇ
ਦੂਜੀ ਪਾਰਟੀ ਤੇ ਕਰਦੇ ਆ ਰੇਡ, ਲੋਹਗੜ੍ਹ ਦੱਸਿਆ ਇਹਨਾਂ ਨੇ ਤੁੰਗਾਂ ਦਾ, ਉਹਦੇ ਘਰ ਰੇਡ ਕਰਦੇ ਆ, ਜੋ ਗੱਲ ਸਾਹਮਣੇ ਆਈ ਕਾਰਵਾਈ ਕਰਾਂਗੇ।
ਸਾਡੀ ਆ ਜੀ।
ਹਾਂਜੀ ਜੀ।
ਆ ਮੁੰਡੇ ਦਾ ਨਾ ਥੋੜਾ ਹੌਸਲਾ ਵਧਿਆ ਵਾ। ਪਹਿਲਾਂ ਥੋੜੇ ਦਿਨ ਪਹਿਲਾਂ ਗਲੀ 'ਚ ਝਗੜਾ ਹੋਇਆ ਸੀਗਾ, ਠੀਕ ਆ, ਉਦੋਂ ਆ ਕੇ ਨਜਾਇਜ਼ ਹੀ ਬਦਮਾਸ਼ੀ ਕਰਕੇ ਮਤਲਬ ਚਲ ਗਏ। ਉਦੋਂ ਵੀ ਚਲੋ ਪਿਆਰ ਨਾਲ ਸਮਝਾਤਾ ਸੀਗਾ, ਚਲੋ ਗਰੀਬ ਬੰਦੇ ਸੀਗੇ। ਅੱਜ ਆ ਆ ਗਲੀ ਦੇ ਵਿੱਚੋਂ ਆਏ ਆ, ਉਦੋਂ ਵੀ ਇਹਨਾਂ ਨੂੰ ਸਮਝਾਉਂਦੇ ਹਾਂ ਕਿ ਚੱਲ ਯਾਰ ਤੁਸੀਂ ਬੱਚੇ ਹੈਗੇ ਜੇ, ਠੀਕ ਹੈ, ਇਦਾਂ ਮਤਲਬ ਨਹੀਂ ਕਰਨਾ ਵਾ। ਉਹ ਬਸ ਸਮਝਾਉਂਦੇ ਸਮਝਾਉਂਦੇ ਹੀ ਉਹ ਆਪਸ 'ਚ ਲੜ ਪਏ ਤੇ ਇੱਟਾਂ ਰੋੜਾਂ ਚ ਮਤਲਬ ਚਲਾਉਣ ਲੱਗ ਪਏ।
ਮੈਂ ਲੜੇ ਕਿਸੇ ਦੇ ਨਾਲ ਤੇ ਇੱਟਾਂ ਰੋੜੇ ਤੁਹਾਡੇ ਨਾਲ ਇੱਥੇ?
ਆ ਭਾਜੀ ਸਾਰਿਆਂ ਦੇ ਚੱਲਣ ਲੱਗ ਪਏ ਆ, ਭਰੇ ਬਾਜ਼ਾਰ 'ਚ ਚਲਾਉਣ ਲੱਗ ਪਏ ਨੇ।
ਸਭ ਭਰੇ ਬਾਜ਼ਾਰ 'ਚ ਚਲਾ ਕੇ।
ਆ ਸਾਰਾ ਬਾਜ਼ਾਰ ਖੁੱਲਾ ਆ, ਸਾਹਮਣੇ ਉਹ ਵੇਖੋ, ਉਹ ਰੋੜਾ ਪਿਆ ਜੇ ਅੰਦਰ, ਠੀਕ ਆ, ਉਹ ਵੇਖੋ ਸ਼ੀਸ਼ਾ ਟੁੱਟਾ ਆ ਭਾਜੀ, ਠੀਕ ਆ।
ਉਹ ਵੇ ਸ਼ੀਸ਼ਾ ਵੀ ਟੁੱਟਾ ਆ, ਇੱਟਾਂ ਖਲੇਰੀਆਂ ਜੇ।
ਇਹ ਕੋਈ ਗੱਲ ਥੋੜੋ ਆ ਭਾਜੀ।
ਅੱਛਾ ਵੀ ਬਾਜ਼ਾਰ 'ਚ ਲੇਡੀਜ਼ ਵਗੈਰਾ ਜਿਵੇਂ
ਇਹਨਾਂ ਦੇ ਭਾਜੀ ਕਾਨੂੰਨੀ ਕਾਰਵਾਈ ਕਰੋ ਚੰਗੀ ਤਰ੍ਹਾਂ,
ਸਾਰੇ ਆ
ਸਮਾਨ ਲੈਣ
ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਠੀਕ ਆ।
ਤੁਰੇ ਫਿਰਨ ਦੀਆਂ ਹੀ ਲੇਡੀਜ਼ ਤੇ ਤੁਰੀਆਂ ਫਿਰਨ ਦੀਆਂ।
ਸਾਰਾ ਇੱਥੇ ਸਾਰੀਆਂ ਲੇਡੀਜ਼ ਵਗੈਰਾ ਸਾਰੇ ਬਾਜ਼ਾਰ 'ਚ ਸੀਗੇ, ਅਸੀਂ ਮਤਲਬ ਖਾਣਾ ਖਾਣ ਚੱਲੇ ਸੀਗੇ, ਬਾਹਰ ਚੱਲੇ ਸੀਗੇ, ਠੀਕ ਆ, ਸਾਰੀ ਫੈਮਿਲੀ ਚੱਲੀ।
ਭਾਜੀ ਮੇਰੇ ਮੈਂ ਆਪਣੀ ਫੈਮਿਲੀ ਲੈ ਕੇ ਚੱਲਾ ਹਾਂ, ਮੇਰੇ ਮੁੰਡੇ ਦਾ ਬਰਥਡੇ ਆ, ਇਹਨਾਂ ਨੇ ਭੈਣ ਚੋ ਮੇਰੀ
ਭੈਣ ਚੋ ਇਹਨਾਂ ਕਰਕੇ ਆਪਾਂ ਗਏ ਨਹੀਂ ਆ। ਪੂਰਾ ਹੁੜਦੰਗ ਮਚਾਇਆ ਭਾਜੀ, ਫੋਨ ਕਰਕੇ ਪੰਜਾਹ ਮੁੰਡੇ ਸੱਦ ਲਏ।
ਭਾਈ ਇੱਥੇ। ਹੈਲੋ
ਕੀ ਗੱਲ ਹੋਈ ਭਾਈ ਇੱਥੇ ਜੀ?
ਸਾਡਾ ਮੇਰਾ ਨਾਮ ਹੈ ਬਲਜਿੰਦਰ ਸਿੰਘ,
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਹੈਲੋ,
ਇਹ ਨਿਊ ਭਾਰਤ ਨਗਰ ਦੇ।
ਹਾਂਜੀ ਭਾਜੀ, ਕੀ ਗੱਲ ਹੋਈ ਅੱਜ ਇੱਥੇ ਜੀ?
ਮੈਂ ਤੇ ਇੱਥੇ ਆਪਾਂ ਗਾਹਕ ਤੋਰਨ ਦੇ ਆ ਤੇ ਇੱਥੇ ਇਧਰੋਂ ਮੁੰਡੇ ਆਏ ਆ ਪੰਜ ਸੱਤ, ਬੋਤਲਾਂ ਚਲਾਉਣ ਲੱਗ ਪਏ ਆ ਤੇ ਆ ਰੋੜੇ ਵੱਟੇ ਆ, ਗਾਹਕ ਸਾਡੇ ਸਾਰੇ ਹੀ ਭੱਜ ਗਏ।
ਬੋਤਲਾਂ ਚਲਾਈਆਂ ਬੋਤਲਾਂ ਚਲਾਈਆਂ ਕਿੰਨਾਂ ਤੇ ਉਹਨਾਂ ਨੇ?
ਬੋਤਲਾਂ ਪਤਾ ਨਹੀਂ ਗਾੜੀਆਂ ਉਧਰ ਹੋਰ ਕੋਈ ਮੁੰਡੇ ਸੀ, ਪਤਾ ਨਹੀਂ ਕਿਹੜੇ ਸੀ, ਸਾਨੂੰ ਨਹੀਂ ਪਤਾ। ਅਸੀਂ ਤੇ ਗਾਹਕ ਤੋਰਨ ਦੇ ਇੱਥੇ ਚਾਰੇ ਗਾਹਕ ਸਾਰੇ ਇੱਧਰ ਉੱਧਰ ਭੱਜ ਗਏ। ਹੂੰ
ਉਹਨਾਂ ਦੀ ਕੋਈ ਪਛਾਣ ਹੈਗੀ ਆ ਮੁੰਡੇ ਜਿਨ੍ਹਾਂ ਨੇ ਬੋਤਲਾਂ ਬੋਤਲਾਂ ਚਲਾਈਆਂ?
ਇਹ ਆ ਸੁਣ ਚ ਆਇਆ ਵੀ ਇੱਧਰ ਲੋਹਗੜ੍ਹ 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 ਕਹਿੰਦੇ ਆ, ਤੁੰਗਾਂ ਦਾ ਆਇਆ ਕੋਈ ਮੁੰਡਾ।
ਲੋਹਗੜ੍ਹ ਦਾ ਮੁੰਡਾ ਹੈ,
ਲੋਹਗੜ੍ਹ ਦਾ ਮੁੰਡਾ
ਗਗਨ ਗਗਨ ਮੁੰਡਾ ਵਾ।
ਹਾਂ
ਗਗਨ,
ਗਗਨ।
ਹਾਂ
ਹੂੰ, ਨਾਲ ਉਹਦੇ ਮੁੰਡੇ ਹੈਗੇ ਨੇ ਭਾਜੀ।
ਇਸ ਬਾਰੇ ਇਸ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਬਾਰੇ?
ਹਾਂਜੀ ਹਾਂਜੀ ਅਸੀਂ ਬੁਲਾਇਆ ਹੁਣੇ ਸੌ
ਫੋਨ ਬੁਲਾਇਆ ਪੁਲਿਸ ਨੂੰ।
ਪਰ ਹੁਣ ਮੰਗ ਕੀ ਕਰਦੇ ਤੁਸੀਂ ਭਾਈ ਜਿਹੜੀ ਇਹਨਾਂ?
ਨੰਬਰ ਤੇ। ਕੋਣ ਇਨਸਾਫ ਚਾਹੀਦਾ ਸਾਨੂੰ।
ਇਨਸਾਫ ਚਾਹੀਦਾ।
ਇਹ
ਮੇਰਾ ਨਾਮ ਭਾਈ ਭੁੱਪਾ ਭੁਪਿੰਦਰ ਸਿੰਘ ਭਾਜੀ।
ਹਾਂਜੀ, ਕੀ ਗੱਲ ਹੋਈ ਭਾਈ ਇੱਥੇ ਅੱਜ?
ਭਾਜੀ ਇੱਥੇ ਨਾ ਛੋਟੇ ਛੋਟੇ ਬੱਚਿਆਂ ਦੀ ਬਹਿਸਾ ਬਸਾਈ ਹੋਈ ਸੀ। ਇੱਥੇ ਲੋਹਗੜ੍ਹ ਦਾ ਮੁੰਡਾ ਹੈਗਾ, ਪਤਾ ਨਹੀਂ ਕੀ ਨਾਂ ਜੀ ਉਹਦਾ, ਉਹ ਪੰਦਰਾਂ ਵੀਹ ਮੁੰਡੇ ਇਕੱਠੇ ਕਰਕੇ ਪਿਸਟਲ ਪੁਸਟਲ ਲੈ ਕੇ ਆਇਆ, ਨਾਲ ਹਥਿਆਰ ਲੈ ਕੇ ਆਇਆ। ਉਹਨੇ ਆਂਦੇ ਇੱਥੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ ਉਹਨੇ,
ਬੋਤਲਾਂ ਵੀ
ਇਹ ਭਾਈ ਇਲਾਕਾ ਕਿਹੜਾ ਭਾਜੀ?
ਬੋਤਲਾਂ ਪੂਰੇ। ਇਹ ਸੰਧੂ ਕਲੋਨੀ ਭਾਜੀ, ਬਟਾਲਾ ਰੋਡ ਤੇ।
ਕਿੰਨੇ ਕੁ ਜਾਣੇ ਆਏ ਸੀ ਜੀ?
ਉਹ ਭਾਈ ਵੀਹ ਤੋਂ ਪੰਜੀ ਜਣੇ ਹੈਗੇ ਸੀ, ਸਾਰਿਆਂ ਤੋਂ ਹਥਿਆਰ ਬੋਤਲਾਂ ਹੈਗੀਆਂ ਸੀ। ਆ ਸਾਰੇ ਵੇਲੋ ਸ਼ੀਸ਼ੇ ਸ਼ੀਸ਼ੇ ਸਾਰੇ ਤੋੜ ਕੇ ਚਲੇ ਗਏ ਉਹ।
ਆ ਗਾਹਕਾਂ ਤੇ ਵੀ ਵੱਜੇ ਜੇ ਵੱਟੇ ਰੋੜੇ
ਸਾਡੇ ਆਪ ਇੱਟਾਂ ਰੋੜੇ ਸਿਰ ਤੇ ਵੱਜੇ ਭਾਜੀ ਦੁਕਾਨਾਂ ਵਾਲਿਆਂ ਦੇ।
ਦੁਕਾਨਾਂ
ਆਹ ਵੇਖੋ ਸ਼ੀਸ਼ੇ, ਸਾਰੇ ਸ਼ੀਸ਼ੇ ਤੋੜੇ ਹੋਏ ਦੁਕਾਨਾਂ
ਦੁਕਾਨਾਂ ਵਾਲਿਆਂ ਦੇ।
ਦੁਕਾਨਾਂ ਗਾਹ ਖਲੋਤੇ।
ਦੇ।
ਗਾਹਕਾਂ ਤੇ ਨਹੀਂ ਵੱਜੇ।
ਉਹ ਭਾਈ ਮੁੰਡਾ ਬਦਮਾਸ਼ ਹੈ ਵਾਲਾ, ਉਹਦਾ ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੇ ਕੇ ਝਗੜੇ ਉਹਨੇ ਕਰ ਲਏ ਹੋਏ ਆ।
ਨਹੀਂ। ਕਿੱਥੋਂ ਦਾ ਰਹਿਣ ਵਾਲਾ ਜੀ ਉਹ?
ਇਹ ਤੁੰਗਾਂ ਦਾ ਆ ਮੇਰੇ ਹਿਸਾਬ ਨਾਲ
ਇਹ ਭਾਈ ਤੁੰਗਾ ਦਾ ਰਹਿਣ ਵਾਲਾ ਵਾ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸਰ ਤੁਹਾਡੀ?
ਦੱਸਦੇ।
ਕੋਈ ਰੰਜਿਸ਼ ਨਹੀਂ ਭਾਜੀ, ਕੋਈ ਲੜਾਈ ਝਗੜਾ ਨਹੀਂ ਉਹਨਾਂ ਨਾਲ।
ਸਾਡੀ ਰੰਜਿਸ਼ ਹੈ ਤੇ ਗਾਹਕਾਂ ਨਾਲ ਕਾਹਦੀ ਰੰਜਿਸ਼ ਹੋਣੀ ਆ?
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ?
ਉਹ ਹਾਂਜੀ, ਕੰਪਲੀਟ ਕਰਤੀ ਹੋਈ ਭਾਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਇਨਸਾਫ ਮਿਲਣਾ ਚਾਹੀਦਾ ਭਾਜੀ।
ਉਸ ਕਿਉਂ ਜਮ੍ਹਾਂ ਕਰਾਓ ਤੇ ਤੁਹਾਨੂੰ ਨਹੀਂ ਲੱਗਦਾ ਕਿ
ਭਾਜੀ ਦੋ ਨੰਬਰ ਤੇ ਰੱਖੇ ਅਗਲੇ ਚੱਲਣ ਦੇ ਆ, ਉਹ ਨਾ ਬੰਦੇ ਨੂੰ ਫੜਦੇ ਰਹੇ, ਉਹ ਗੋ- ਗੋਲੀ ਚਲਾ ਦੇਣ ਲੱਗਾ ਸੀ, ਉਹਨੇ ਕੋਈ ਬੰਦਾ ਮਾਰ ਦੇਣਾ ਸੀ ਇੱਥੇ ਭਾਜੀ।
ਕਿੰਨੀ ਕਿੰਨੇ ਤੋੜ ਭੰਨ ਕੀਤੀ ਹੈ, ਕਿੰਨੀ ਗੁੰਡਾਗਰਦੀ ਕੀਤੀ?
ਭਾਜੀ ਆ ਵੇਖੋ ਇੱਟ ਰੋੜਾ ਕਿੰਨਾ ਖਿਲ ਰਿਹਾ ਆ, ਵੇਖੋ ਸਾਰੇ, ਆ
ਆ ਵੇਖੋ,
ਇੱਕ ਮਿੰਟ, ਇੱਕ ਮਿੰਟ, ਤੁਸੀਂ ਖਲੋ ਕੇ ਗੱਲ ਕਰੋ।
ਵੇਖੋ, ਆ ਵੇਖੋ ਭਾਜੀ ਇੱਟ ਰੋੜਾ ਕਿੰਨਾ ਖਿਲਾ ਲਿਆ ਇਹਨਾਂ ਨੇ। ਆਹ ਸਾਰੇ ਸ਼ੀਸ਼ੇ ਤੋੜੇ ਹੋਏ, ਸ਼ਟਰ ਬੰਦ ਕੀਤੇ ਹੋਏ ਸਾਰੇ ਆ ਭਾਜੀ।
ਇਹਦੇ ਸ਼ਟਰ ਬੰਦ ਕੀਤੇ ਸਾਰੀ ਮਾਰਕੀਟ ਨੇ,
ਤੇ ਪੁਲਿਸ ਨੂੰ ਕਿਸੇ ਨੇ ਤੁਸੀਂ ਇਤਲਾਹ ਕੀਤੀ ਹੈ?
ਮੋਹਕਮਪੁਰੇ ਥਾਣੇ ਇਤਲਾਹ ਕੀਤੀ ਭਾਜੀ, ਹਾਲੇ ਤੱਕ ਕੋਈ ਨਹੀਂ ਆਇਆ ਭਾਜੀ।
ਉਹ ਵੀ ਸ਼ੀਸ਼ੇ ਟੁੱਟੇ ਜੇ।
ਆਏ ਆ ਮੌਕੇ ਤੇ, ਦੂਜੀ ਪਾਰਟੀ ਤੇ ਕਰਦੇ ਆ ਰੇਡ। ਲੋਹਗੜ੍ਹ ਦੱਸਿਆ ਇਹਨਾਂ ਨੇ ਤੁੰਗਾਂ ਦਾ, ਉਹਦੇ ਘਰ ਰੇਡ ਕਰਦੇ ਆ, ਜੋ ਗੱਲ ਸਾਹਮਣੇ ਆਈ ਕਾਰਵਾਈ ਕਰਾਂਗੇ।
ਸਰ, ਕੋਈ ਪਤਾ ਲੱਗਿਆ ਵੀ ਲੜਾਈ ਹੋਈ ਕਿਉਂ ਇਹਨਾਂ ਦੀ?
ਸਰ ਪੂਰੀ ਚਾਲੀ ਤੋਂ ਪੰਜਾਹ ਮੁੰਡੇ।
ਨਹੀਂ ਜੀ, ਇਹ ਨਹੀਂਗਾ ਅਜੇ ਕੋਈ ਕਨਫਰਮ ਨਹੀਂ। ਇਹ ਕਹਿੰਦੇ ਅਸੀਂ ਬੱਚਿਆਂ ਨੂੰ ਸਮਝਾਉਣ ਡਏ ਆ, ਅਜੇ ਪਤਾ ਨਹੀਂਗਾ ਕੀ ਗੱਲ ਆ। ਇਹ ਜੋ ਕੋਈ ਗੱਲ ਹੀ ਨਹੀਂ ਗੁੰਡਾਗਰਦੀ,
ਸਰ ਉਹਨਾਂ ਵੱਲੋਂ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਹੈ ਜਿਹੜੇ
ਸਰ, ਕੋਈ ਪਤਾ ਲੱਗਿਆ ਇਹਨਾਂ ਵੱਲੋਂ ਕਿਹਾ ਗਿਆ ਵੀ ਉਹਨਾਂ ਕੋਲ ਅਸਲਾ ਵਗੈਰਾ ਵੀ ਹੈਗਾ ਸੀ, ਪਿਸਟਲ ਵਗੈਰਾ?
ਕਾਰਵਾਈ ਕਰਾਂਗੇ। ਅਜੇ ਅਸੀਂ ਵੇਖਿਆ ਨਹੀਂ, ਕੋਈ ਚੱਲਿਆ ਨਹੀਂਗਾ, ਜੋ ਵੀ ਹੋਊਗਾ ਸਾਹਮਣੇ ਵੇਖ ਲਾਂਗੇ,
ਅੱਛਾ ਜੀ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਉਹ ਬਣਦੀ ਕਾਰਵਾਈ ਕੀਤੀ ਜਾਏਗੀ।
ਕਾਰਵਾਈ ਕੀਤੀ ਜਾਵੇਗੀ ਜੀ। ਹਾਂ।